Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪੰਜਾਬ ਪੁਲਿਸ ਦੀ ਮੁਸਤੈਦੀ ਇੱਕ ਵਾਰ ਫਿਰ ਸਾਹਮਣੇ ਆਈ ਹੈ ਤੇ 12 ਘੰਟਿਆਂ ਦੇ ਅੰਦਰ ਅੰਦਰ ਹੀ ਕਤਲ ਕੇਸ ਨੂੰ ਅੰਜਾਮ ਦੇਣ ਵਾਲੇ, ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਸਿਟੀ ਪੁਲਿਸ ਰਾਜਪੁਰਾ ਦੀ ਮੁਸਤੈਦੀ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਦੋ ਨੌਜਵਾਨ ਜਿਹੜੇ ਹੁੱਲੜਬਾਜ਼ੀ ਕਰ ਰਹੇ ਹੁੰਦੇ ਨੇ, ਤਾਂ ਜਦੋਂ ਇੱਕ ਨੌਜਵਾਨ ਜਿਸ ਦਾ ਨਾਮ ਰਾਹੁਲ ਦੱਸਿਆ ਜਾ ਰਿਹਾ, ਜੋ ਬਿਹਾਰ ਦਾ ਵਾਸੀ ਹੈ, ਕਰੀਬ 21 ਸਾਲ ਉਸ ਦੀ ਉਮਰ ਹੈ, ਜਦੋਂ ਉਹ ਹੁੱਲੜਬਾਜ਼ਾਂ ਨੂੰ ਰੋਕਦਾ ਏ ਤਾਂ ਫੌੜਾ ਮਾਰ ਕੇ ਉਸਦੇ ਸਿਰ ਤੇ ਉਹ ਨੌਜਵਾਨ ਸੱਟਾਂ ਮਾਰ ਜਾਂਦੇ ਨੇ ਤੇ ਮੁੜ ਕੇ ਭੱਜ ਜਾਂਦੇ ਨੇ, ਜਿਸ ਤੋਂ ਬਾਅਦ ਰਾਹੁਲ ਨੂੰ ਹਸਪਤਾਲ ਰਾਜਪੁਰਾ ਤੇ ਉਸ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ, ਜਿੱਥੇ ਉਹ ਪੀਜੀਆਈ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇਲਾਜ ਦੇ ਦੌਰਾਨ ਉਹ ਦਮ ਤੋੜ ਦਿੰਦਾ, ਜਿਸ ਤੋਂ ਵਾਰਦਾਤ ਉਪਰੰਤ ਐਸਐਸਪੀ ਪਟਿਆਲਾ ਵੱਲੋਂ ਇਸ ਵਾਰਦਾਤ ਦੇ ਦੋਸ਼ੀਆਂ ਨੂੰ ਟਰੇਸ ਕਰਨ ਦੇ ਲਈ ਮਨਜੀਤ ਸਿੰਘ ਡੀਐਸਪੀ ਰਾਜਪੁਰਾ ਦੀ ਅਗਵਾਈ ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਵਾਰਦਾਤ ਕਰਨ ਵਾਲਿਆਂ ਨੂੰ ਟਰੇਸ ਕਰਨ ਦੀ ਜ਼ਿੰਮੇਵਾਰੀ ਲਗਾਈ ਜਾਂਦੀ ਹੈ ਤੇ ਜਿਸ ਦੇ ਵਿੱਚ ਸਿਟੀ ਪੁਲਿਸ ਰਾਜਪੁਰਾ ਨੇ ਮੁਸਤੈਦੀ ਦਿਖਾਉਂਦੇ ਹੋਏ 12 ਘੰਟੇ ਦੇ ਅੰਦਰ ਅੰਦਰ ਹੀ ਦੋਸ਼ੀ ਨੇ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ ਦਾ 2 ਦਿਨ ਦਾ ਰਿਮਾਂਡ ਵੀ ਜਿਹੜਾ ਅਦਾਲਤ ਦੇ ਵਿੱਚ ਪੇਸ਼ ਕਰਕੇ ਲੈ ਲਿਆ ਹੈ, ਜਿਨ੍ਹਾਂ ਦੇ ਪਾਸੋਂ ਗੱਲ ਕਰੀਏ ਤਾਂ ਕਤਲ ਦੇ ਵਿੱਚ ਵਰਤਿਆ ਹਥਿਆਰ ਵੀ ਬਰਾਮਦ ਕੀਤਾ ਜਾ ਰਿਹਾ ਅਤੇ ਦੋਸ਼ੀਆਂ ਦੇ ਬਾਰੇ ਹੋਰ ਵੀ ਮੁਕੱਦਮੇ ਨੇ ਜਿਹੜੇ ਖੰਗਾਲੇ ਜਾ ਰਹੇ ਨੇ ਅਤੇ ਪੁਲਿਸ ਨੇ ਇਹ ਵੀ ਦੱਸਿਆ ਕਿ ਉਹਨਾਂ ਤੇ ਪਹਿਲਾਂ ਵੀ ਕੇਸ ਨੇ ਜਿਹੜੇ ਉਹ ਦਰਜ ਨੇ ਅਤੇ ਇਹ ਵੀ ਪੜਤਾਲ ਕੀਤੀ ਜਾ ਰਹੀ ਹੈ ਕਿ ਉਹ ਹੋਰ ਵਾਰਦਾਤਾਂ ਦੇ ਵਿੱਚ ਸ਼ਾਮਲ ਤਾਂ ਨਹੀਂ, ਤਾਂ ਜੋ ਅੱਗੇ ਤੋਂ ਵੀ ਐਸੀ ਹੁੱਲੜਬਾਜ਼ੀ ਅਤੇ ਕ੍ਰਾਈਮ ਕਰਨ ਵਾਲੇ ਵਿਅਕਤੀ ਨੇ ਉਹਨਾਂ ਤੇ ਨਕੇਲ ਕਸੀ ਜਾ ਸਕੇ। ਹੋਰ ਕੀ ਕਹਿਣਾ ਹੈ ਪੁਲਿਸ ਅਫਸਰਾਂ ਦਾ, ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਇਹ 23-24 ਦੀ ਦਰਮਿਆਨੀ ਰਾਤ ਨੂੰ ਨਾ ਇੱਕ ਮੰਡੀ ਦੇ ਵਿੱਚ ਦੋ ਵਿਅਕਤੀ ਆਉਂਦੇ ਆ, ਉਹ ਹੁੱਲੜਬਾਜ਼ੀ ਕਰਦੇ ਆ। ਹੁੱਲੜਬਾਜ਼ੀ ਦੌਰਾਨ ਲੇਬਰ ਦੇ ਕੁਝ ਵਿਅਕਤੀਆਂ ਨਾਲ ਉਹਨਾਂ ਦੀ ਝੜਪ ਹੋ ਜਾਂਦੀ ਹੈ। ਝੜਪ ਦੌਰਾਨ ਲੇਬਰ ਦੇ ਬੰਦੇ ਉਹਨਾਂ ਨੂੰ ਰੋਕ ਲੈਂਦੇ ਆ। ਰੋਕਣ ਤੋਂ ਬਾਅਦ ਉਹ ਆਪਣੇ ਆਪ ਨੂੰ ਆਜ਼ਾਦ ਕਰਾਉਣ ਦੀ ਵਜ੍ਹਾ ਨਾਲ ਇੱਕ ਫੋੜਾ ਮਾਰਦੇ ਆ। ਇੱਕ ਬੰਦੇ ਜਿਹੜਾ ਰਾਹੁਲ ਨਾਂ ਦਾ ਵਿਅਕਤੀ, ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ। ਜ਼ਖਮੀ ਨੂੰ ਪਹਿਲਾਂ ਏਪੀ ਜੈਨ ਲੈ ਕੇ ਜਾਂਦੇ ਆ, ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਬੱਤੀ ਦਾ ਕਰ ਦਿੰਦੇ ਆ। ਬੱਤੀ ਦੇ ਵਿੱਚ ਇਹ 24 ਤਰੀਕ ਨੂੰ ਪੀਜੀਆਈ ਚਲੇ ਜਾਂਦੇ ਆ ਅਤੇ 26 ਤਰੀਕ ਨੂੰ ਸਵੇਰੇ ਸਾਨੂੰ ਪੀਜੀਆਈ ਤੋਂ ਮੈਸੇਜ ਆਉਂਦਾ ਵੀ ਜਿਹੜਾ ਰਾਹੁਲ ਕੁਮਾਰ ਦਾ ਵਿਅਕਤੀ ਸੀਗਾ, ਅਨਾਜ ਮੰਡੀ ਤੋਂ ਦਾਖਲ ਹੋਇਆ ਸੀਗਾ, ਉਹਦੀ ਮੌਤ ਹੋ ਜਾਂਦੀ ਆ। ਉਹ ਮੌਤ ਦੌਰਾਨ ਅਸੀਂ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਦੇ ਹਾਂ। ਸਾਡੇ ਸੀਨੀਅਰ ਅਫਸਰ ਅੱਡ ਅੱਡ ਟੀਮਾਂ ਬਣਾਉਂਦੇ ਆ, ਸਰਦਾਰ ਐਸਐਸਪੀ ਆਈਪੀਐਸ ਪਟਿਆਲਾ ਸਰਦਾਰ ਨਾਨਕ ਸਿੰਘ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ। ਇਹ ਆਪਣੇ ਸੋਰਸ ਸਾਨੂੰ ਦਿੰਦੇ ਆ ਅਤੇ ਸਾਨੂੰ ਕੁਝ ਹਦਾਇਤਾਂ ਕਰਦੇ ਆ। ਉਹ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਕੰਮ ਕਰਨਾ ਸਟਾਰਟ ਕਰ ਦਿੰਦੇ ਹਾਂ ਅਤੇ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲਦੀ ਹੈ ਜਦੋਂ ਦੋ ਵਿਅਕਤੀ, ਇੱਕ ਹਰਜਿੰਦਰ ਸਿੰਘ ਅਤੇ ਦੂਜਾ ਅਮਨਦੀਪ, ਇਹਨਾਂ ਤੇ ਪਹਿਲਾਂ ਵੀ ਪਰਚੇ ਸੀਗੇ। ਕੁਝ ਕੈਮਰੇ ਦੇਖ ਕੇ ਅਸੀਂ ਇਹਨਾਂ ਦੀ ਪੈੜ ਦੱਬਦੇ ਹਾਂ। ਪੈੜ ਦੱਬਣ ਦੇ ਨਾਲ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੇ ਹਾਂ। ਜਿਹੜੇ ਮੰਨਦੇ ਆ ਵੀ ਅਸੀਂ ਇਹ ਕਤਲ ਕੀਤਾ, ਜਿਹੜਾ ਇੱਕ ਮੰਡੀ 'ਚ ਕਣਕ ਇਕੱਠੀ ਕਰਨ ਵਾਲਾ ਫੋੜਾ ਹੁੰਦਾ, ਉਹਦੇ ਨਾਲ ਵਾਰ ਕਰਦੇ ਆ, ਉਹਦੇ ਨਾਲ ਹੀ ਇਹ ਜ਼ਖਮੀ ਹੋਇਆ ਸੀ। ਅੱਜ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਤੇ 2 ਦਿਨ ਦਾ ਪੁਲਿਸ ਰਿਮਾਂਡ ਲਿਆ।
ਮੰਡੀ 'ਚ ਕੀ ਕਰਨਾ ਸੀ ਸਾਰੇ?
ਇਹ ਹੋ ਸਕਦਾ ਸਾਡੀ ਇਨਵੈਸਟੀਗੇਸ਼ਨ ਚੱਲਦੀ ਆ, ਹੋ ਸਕਦਾ ਕੋਈ ਗਲਤ ਨੀਅਤ ਨਾਲ ਆਏ ਹੋਣ ਜਾਂ ਕੋਈ ਚੋਰੀ ਦੀ ਵਾਰਦਾਤ ਕਰਨ ਆਏ ਹੋਣ।
ਸਰ, ਇਹਨਾਂ ਕੋਲ ਕੋਈ ਹਥਿਆਰ ਵਗੈਰਾ ਵੀ ਬਰਾਮਦ ਹੋਇਆ ਜੀ?
ਨਹੀਂ, ਹਥਿਆਰ ਕੋਈ ਨਹੀਂ ਹੋਇਆ ਜੀ। ਇਹਨਾਂ ਨੇ ਹਥਿਆਰ ਆਪਣਾ ਜਿਹੜਾ ਫੋੜਾ ਹੁੰਦਾ, ਉਸੇ ਨੂੰ ਹਥਿਆਰ ਬਣਾ ਕੇ ਯੂਜ਼ ਕੀਤਾ।
ਤੇ ਫੋੜਾ ਨੇ ਉੱਥੋਂ ਚੱਕਿਆ ਸੀ ਕਿ ਪਿੱਛੋਂ ਲੈ ਕੇ ਆਏ ਸੀ?
ਨਹੀਂ, ਫੋੜਾ ਉੱਥੋਂ ਹੀ ਚੱਕਿਆ ਜੀ। ਇਹ ਉੱਥੋਂ ਪਹਿਲਾਂ ਇਹਨਾਂ ਦੀ ਆਪਸ 'ਚ ਖੈਬੜਬਾਜੀ ਹੋਈ ਆ। ਉਹ ਖੈਬੜਬਾਜੀ ਦੌਰਾਨ ਫਿਰ ਇਹਨਾਂ ਨੇ ਫੋੜੇ ਨਾਲ ਜਿਹੜਾ ਰਾਹੁਲ ਸੀਗਾ, ਉਹਦੇ ਤੇ ਵਾਰ ਕੀਤਾ।
ਸਰ, ਦਾਣਾ ਮੰਡੀ ਦੇ ਪ੍ਰਧਾਨ ਦਾ ਕਹਿਣਾ ਕਿ ਉਸ ਇਲਾਕੇ 'ਚ ਚੋਰੀਆਂ ਬਹੁਤ ਹੋ ਰਹੀਆਂ, ਵੀ ਆਸ-ਪਾਸ ਦੇ ਇਲਾਕੇ ਦੇ ਬਹੁਤ ਲੋਕ ਇਸ ਤਰ੍ਹਾਂ ਮੰਡੀ 'ਚ ਦਾਖਲ ਹੋ ਜਾਂਦੇ ਆ, ਫਿਰ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਜੀ।
ਚੋਰੀ ਦੀ ਵਾਰਦਾਤ ਇਹ ਹੈ ਜੀ, ਅਸੀਂ ਉਸੇ ਤੇ ਜ਼ਿਆਦਾ ਮਤਲਬ ਕਿਸੇ ਨੂੰ ਟਰੈਪ ਨਹੀਂ ਕਰ ਸਕਦੇ, ਕਿਉਂਕਿ ਉੱਥੇ ਲੇਬਰ ਜਾਂ ਹੋਰ ਕਾਫੀ ਮਤਲਬ ਰਸ਼ ਹੁੰਦਾ, ਉਹਦੇ ਕਰਕੇ ਅਸੀਂ ਕਿਸੇ ਨੂੰ ਟਰੈਪ ਨਹੀਂ ਕਰ ਸਕਦੇ। ਪਰ ਅਸੀਂ ਕਾਫੀ ਉੱਥੇ ਆਪਣੇ ਸੋਰਸ ਲਾਏ ਹੋਏ ਆ, ਕਈ ਵਾਰ ਤਾਂ ਫੜੇ ਵੀ ਆ ਅਸੀਂ। 2 ਦਿਨਾਂ 'ਚ ਤੁਹਾਨੂੰ ਵਧੀਆ ਖਬਰ ਉਹ ਵੀ ਦੇਵਾਂਗੇ।
ਸਰ, ਕੋਈ ਇਹੋ ਜਿਹੀ ਗੱਲ ਵੀ ਸਾਹਮਣੇ ਆਈ ਹੈ ਜੀ ਵੀ ਇਹਨਾਂ ਦੀ ਕੋਈ ਇਸ ਤੋਂ ਪਹਿਲਾਂ ਵੀ ਕੋਈ ਆਪਣੀ ਦੁਸ਼ਮਣੀ ਸੀ ਕਿ ਮੌਕੇ ਦੀ ਇਹ ਵਾਰਦਾਤ ਹੋਈ ਹੈ ਬਸ?
ਨਹੀਂ, ਇਹ ਵੀ ਅਸੀਂ ਦੇਖ ਰਹੇ ਹਾਂ ਜੀ, ਉਹ ਲੈਵਲ ਤੇ ਵੀ ਅਸੀਂ ਕੰਮ ਕਰ ਰਹੇ ਹਾਂ, ਉਹ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਵੀ ਹੋ ਸਕਦਾ ਵੀ ਕੋਈ ਪੁਰਾਣੀ ਦੁਸ਼ਮਣੀ ਹੋਵੇ ਇਹਨਾਂ ਦੀ।
ਪੁਰਾਣਾ ਪਰਚਾ ਵੀ ਇਹਨਾਂ ਤੋਂ?
ਪਰਚੇ ਹੈਗੇ ਨੇ ਜੀ, 2 ਪਰਚੇ ਨੇ ਇਹਦੇ ਤੇ, ਮਤਲਬ ਇਹ ਆਪਣਾ ਹਰਜਿੰਦਰ ਦੇ 2 ਪਰਚੇ ਆ ਜੀ।
ਸਾਰੇ ਪੈਦਲ ਆਏ ਸੀਗੇ ਜਾਂ ਕਿਸੇ ਚੀਜ਼ ਦੇ ਉੱਤੇ ਆਏ ਸੀਗੇ?
ਨਹੀਂ, ਮੋਟਰਸਾਈਕਲ ਤੇ ਆਏ ਸੀ ਜੀ। ਇਹ ਮੋਟਰਸਾਈਕਲ ਸੀ ਜਿਹੜਾ, ਉਹਦੇ ਤੇ ਆਏ ਸੀ। ਉਹ ਵੀ ਅਸੀਂ ਮਤਲਬ ਉਹਦਾ ਨੰਬਰ ਵਗੈਰਾ ਕਢਾ ਰਹੇ ਹਾਂ, ਚੋਰੀ ਦਾ ਜਾਂ ਇਹਨਾਂ ਦਾ।
ਸਰ, ਕਿੱਥੇ ਦੇ ਰਹਿਣ ਵਾਲੇ ਸੀ?
ਇਹ ਇੱਕ ਤਾਂ ਜਿਹੜਾ ਹਰਜਿੰਦਰ ਸਿੰਘ ਹੈ ਜੀ, ਉਹ ਤਾਂ ਆਕੜ ਪਿੰਡ ਦਾ ਰਹਿਣ ਵਾਲਾ, ਜਿਹੜਾ ਆਪਣਾ ਖੇੜੀ ਗੰਡਿਆ ਥਾਣੇ 'ਚ ਪੈਂਦਾ ਜੀ। ਤੇ ਜਿਹੜਾ ਅਮਨਦੀਪ ਹੈ ਜੀ, ਉਹ ਅੰਬਾਲੇ ਦਾ ਰਹਿਣ ਵਾਲਾ।
ਤੇ ਮ੍ਰਿਤਕ ਸਰ?
ਇਹ ਰਾਹੁਲ ਕੁਮਾਰ ਹੈ ਜੀ, ਇਹ ਬਿਹਾਰ ਦੇ ਵਿੱਚ ਮੋਹੀ ਮੰਡ ਪਿੰਡ ਪੈਂਦਾ ਤੇ ਇਹ ਉੱਥੇ ਦਾ ਰਹਿਣ ਵਾਲਾ ਹੈ।
ਰਿਮਾਂਡ ਕਿੰਨਾ ਲਿਆ ਸਰ ਇਹਨਾਂ ਦਾ?
ਅਸੀਂ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਸੀਗਾ, ਜਾਨੂੰ ਮਾਨ ਅਦਾਲਤ ਨੇ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਜੀ।
ਸਰ, ਇਹਦੇ ਦੌਰਾਨ ਕੋਈ ਇਸ ਤਰ੍ਹਾਂ ਇਹੋ ਜਿਹੀ ਗੱਲ ਸਾਹਮਣੇ ਆ ਸਕਦੀ ਹੈ ਵੀ ਕੋਈ ਉਹਨਾਂ ਕੋਲ ਹੋਰ ਵੀ ਕੋਈ ਗੁੱਝੇ ਭੇਦ ਖੁੱਲ੍ਹਣ ਦੀ ਆਸ ਹੈ ਜੀ?
ਹੋ ਸਕਦਾ ਸੀ, ਅਸੀਂ ਹਰ ਇੱਕ ਲੈਵਲ ਤੇ, ਹਰ ਇੱਕ ਪੱਧਰ ਤੇ ਕੰਮ ਕਰਾਂਗੇ ਜੀ, ਦੇਖਾਂਗੇ ਹੋਰ ਵੀ ਇਹਨਾਂ ਨੇ ਕੀ ਕੀਤਾ ਤੇ ਕਿੱਥੇ ਕਿੱਥੇ ਕੰਮ।
ਇਹ ਆਪਣੇ ਇਹਨਾਂ ਦੇ ਪਿੰਡਾਂ ਤੋਂ ਅਰੈਸਟ ਕੀਤਾ ਉਹਨਾਂ ਨੂੰ?
ਨਹੀਂ, ਇਹਨਾਂ ਨੂੰ ਅਸੀਂ ਮਤਲਬ ਰਾਜਪੁਰੇ ਤੋਂ ਅਰੈਸਟ ਕੀਤਾ ਜੀ।
ਸਰ, ਇੱਕ ਇਹ ਵੀ ਪਤਾ ਲੱਗਿਆ ਸੀ ਨਸ਼ਾ ਤਸਕਰੀ ਦਾ ਵੀ ਕੰਮ ਕਰਦੇ ਆ ਜਿਹੜੇ ਕ੍ਰਿਮੀਨਲ ਹੈ।
ਹਾਂਜੀ, ਉਹ ਵੀ ਅਸੀਂ ਦੇਖ ਰਹੇ ਹਾਂ ਜੀ, ਉਹ ਵੀ ਦੇਖਾਂਗੇ, ਸਾਰਾ ਇਨਵੈਸਟੀਗੇਸ਼ਨ ਕਰਾਂਗੇ, ਉਹ ਵੀ ਸੀਨ ਤੁਹਾਡੇ ਸਾਹਮਣੇ ਲਿਆਵਾਂਗੇ।